ਕੁਝ ਸਮਾਂ ਪਹਿਲਾਂ amritsar ਦੇ ਗੇਟ ਹਕੀਮਾ ਥਾਣੇ ਦੇ ਬਾਹਰ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਗੋਲੀ ਲੱਗਦੀ ਹੈ ਤਾਂ ਜਦੋਂ ਉਹ ਥਾਣੇ ਦੇ ਅੰਦਰ ਜਾਂਦਾ ਤਾਂ ਇੱਕਦਮ ਡਿੱਗ ਜਾਂਦਾ, ਜਿਸ ਤੋਂ ਬਾਹਰ ਥਾਣਾ ਗੇਟ ਹਕੀਮਾ ਦੇ ਐਸਐਚਓ ਆਪਣੀ ਗੱਡੀ ਦੇ ਵਿੱਚ ਉਸ ਨੂੰ ਅਮਨਦੀਪ ਹਸਪੀਟਲ ਦੇ ਵਿੱਚ ਲੈ ਕੇ ਪਹੁੰਚਦੇ ਨੇ ਤਾਂ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਰਾਤ ਦੇ ਸਮੇਂ ਅਮਨਦੀਪ ਹਸਪੀਟਲ ਦੇ ਬਿਲਕੁਲ ਬਾਹਰ ਪਹੁੰਚੇ ਹੋਏ ਹਾਂ, ਜਿੱਥੇ ਕਿ ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਪੂਰੀ ਪੁਲਿਸ ਦੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਆ ਉਹ ਕੀਤੀ ਜਾ ਰਹੀ ਹੈ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤਾਂ ਜੇਕਰ ਅਸੀਂ ਗੱਲ ਕਰੀਏ, ਉੱਥੇ ਨਾਲ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਪੁੱਛਗਿੱਛ ਆ ਉਹ ਕੀਤੀ ਜਾ ਰਹੀ ਹੈ। ਤਾਂ ਪਹਿਲਾਂ ਇਸ ਨੌਜਵਾਨ ਦੀ ਪਹਿਚਾਣ ਨਹੀਂ ਸੀ ਹੋ ਪਾ ਰਹੀ, ਜਿਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਉਸਦੇ ਮਦਰ ਜਿਹੜੇ ਨੇ ਹੁਣ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰੀ ਜਿਹੜੀ ਆ ਗੱਲਬਾਤ ਉਹ ਦੱਸੀ ਜਾ ਰਹੀ ਆ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ।
ਜਾਊ ਮੈਂ ਮੁੰਡੇ ਨੂੰ, ਮੇਰੇ ਮੁੰਡੇ ਦੀ ਕਾਰ ਕਿੱਥੇ ਆ?
ਹੈਗੀ ਵੀ।
ਕਾਰ ਕਿੱਥੇ ਮੇਰੇ ਮੁੰਡੇ ਦੀ? ਮੈਨੂੰ ਨਹੀਂ ਚਾਹੀਦੀ, ਦੇ ਦੋ ਜਿੰਨੂੰ ਜਿੰਨੂੰ ਚਾਹੀਦਾ ਮੇਰਾ ਮੁੰਡਾ। ਹਾਏ, ਮੈਂ ਮੁੰਡਾ ਲੈ ਕੇ ਲੁਕਣਾ ਕਿਤੇ।
ਗੋਲੀ ਕਿੱਥੇ ਵੱਜੀ ਤੇ ਦੱਸਦੇ ਨਹੀਂ ਪਏ ਤੁਸੀਂ।
ਵੇ ਕੀ ਹੋਇਆ ਮੇਰਾ ਮੁੰਡੇ?
ਦੱਸਣ ਤੇ ਡਿਆ ਭਾਪੇ ਇੱਥੇ ਤੇ ਵੱਜੀ।
ਕਿੰਨੇ ਮਾਰੀ ਆ? ਕੀ ਹੋਇਆ ਵਾ?
ਇਹ ਬੀਬੀ ਸਾਨੂੰ ਪਤਾ ਹੋਵੇ ਤੇ ਅਸੀਂ ਨਾ ਫੜੀਏ।
ਕਿੱਥੋਂ ਫੜਿਆ ਮੇਰਾ ਮੁੰਡਾ? ਕਿੱਥੋਂ ਚੁੱਕਿਆ ਤੁਸੀਂ? ਟਿੱਕਾ ਕਿੱਥੋਂ ਚੁੱਕਿਆ?
ਗੇਟ ਕੀ ਮਾਲਾ ਗੇਟ ਗੇਟ ਕੀ।
ਕਿੱਥੇ? ਉੱਥੇ ਕੌਣ ਕੌਣ ਸੀ?
ਉਹ ਬੀਬੀ, ਮੈਂ ਐਸਐਚਓ ਹਾਂ।
ਬੀਬੀ ਤੁਸੀਂ ਦੇਖੋ, ਗੱਲ ਸੁਣੋ।
ਮੇਰੀ ਪਹਿਲਾਂ ਪਿਆਰ ਨਾਲ ਗੱਲ ਸੁਣ ਲਾ ਹੌਸਲੇ ਨਾਲ।
ਤੁਸੀਂ ਸਾਡੀ ਗੱਲ ਸੁਣੋਗੇ ਧਿਆਨ ਨਾਲ, ਫਿਰ ਸਾਰੀ ਗੱਲਬਾਤ
ਜੇ ਤੂੰ ਗੱਲ ਸੁਣੋਗੇ ਤਾਂ ਤਾਂ ਹੀ ਦੱਸੂ
ਸਾਹਿਲ,
ਪਾਣੀ ਪੀਓ ਪਹਿਲਾਂ।
ਹੈ।
ਸਾਹਿਲ ਫੋਨ ਦੇ।
ਨਹੀਂ, ਪਾਣੀ।
ਨਹੀਂ ਅਵੀ ਨੂੰ ਰੋਟੀ ਖਾਣ ਨਹੀਂ ਜਾਣਾ ਸਰ ਨਾਲ। ਉਹ ਮੈਂ ਬਚ ਕੇ ਗਿਆ ਹੀ ਆ, ਅਸੀਂ ਜਾਣਾ ਆ। ਉਹ ਕਹਿੰਦੇ ਮਿਲੂਗਾ ਜੀ, ਲਿਫਾਫੇ ਚ 10,000 ਦੇਣਾ ਆ ਸ਼ਗਨ ਦਾ। ਉਹ ਵੀਨੂ, ਉਹ ਵੀਨੂ, ਉਹ ਵੀਨੂ, ਹਾਂ, ਸਾਹਿਲ ਕੀ ਕਰੂੰਗੀ, ਕੀ ਕਰੂੰਗੀ, ਕੀ ਕਰੂੰਗੀ?
ਫੋਨ।
ਨੌਕਰੀ ਕਰਦੇ।
ਫੋਨ ਕੌਣ ਨੌਕਰੀ ਕਰਦਾ?
ਫਾਦਰ ਸਾਹਿਬ।
ਫਾਦਰ ਸਾਹਿਬ ਦਾ ਆਪਣੀ ਦੁਕਾਨ ਆ ਕੱਪੜੇ ਦੀ। ਓਏ ਵੀਨੂ, ਮੈਂ ਕਿੱਦਾਂ ਘਰ ਲੈ ਕੇ ਜਾਊਂ ਤੈਨੂੰ? ਹਾਏ ਮੇਰਾ ਚੰਦ ਪੁੱਤ, ਹਾਏ ਹਾਏ ਮੇਰਾ ਚੰਦ ਪੁੱਤ। ਮੈਂ ਸਵੇਰੇ ਕਹਿੰਦੀ ਸੀ ਵੀਨੂ ਨਜ਼ਰਾਂ ਤੋਂ ਬਾਅਦ ਉਸੇ ਵੇਲੇ ਮਰ ਗਿਆ। ਕਿਹਨੇ ਹਾਏ ਕਿਹਾ? ਮਰ ਗਿਆ ਉਸੇ ਵੇਲੇ? ਕਿ ਕਿੰਨੇ ਮਾਰੀ? ਕਿੱਥੇ ਵੱਜੀ? ਛਾਤੀ ਤੇ? ਕਿੰਨੇ ਮਾਰੀ ਛਾਤੀ ਤੇ ਮੇਰੇ ਪੁੱਤ ਦੇ ਕੋਲ? ਕੀ ਹੋ ਗਿਆ ਇਹ? ਇਹ ਕੀ ਹੋ ਗਿਆ? ਬਚਣਾ ਤਾਂ ਮੈਂ ਵੀ ਨਹੀਂ ਰਹਿਣਾ। ਮੈਂ 2 ਮਹੀਨੇ ਜੀ ਲਵਾਂਗੀ, ਮੈਂ ਨਹੀਂ ਜੀਣਾ, ਪਰ ਮੈਂ ਇਹਨੂੰ ਕਿੱਦਾਂ ਲੈ ਕੇ ਜਾਊਂਗੀ ਘਰ?
ਤੁਸੀਂ ਕੀ ਲੱਗਦੇ ਆ ਆਪਣੇ?
ਵੀਰ ਜੀ, ਕੀ ਲੱਗਦਾ ਤੁਸੀਂ?
ਉਹ ਯਾਰ, ਤੂੰ ਤੇ ਸਾਡੇ ਨਾਲ ਗੱਲ ਕਰ ਲਾ, ਉਹਦੇ ਵਿਚਾਰੀ ਤੂੰ ਨਹੀਂ ਗੱਲ ਹੁੰਦੀ।
ਥੋੜਾ ਦੱਸੋਗੇ ਤਾਂ ਫੇਰ ਹੀ ਉਹਦੇ ਮਦਰ ਆ।
ਮੈਂ ਇਹਨੂੰ ਕਿੱਦਾਂ ਲੈ ਕੇ ਜਾਣਾ ਘਰ?
ਘਰ ਕਿੱਦਾਂ ਲੈ ਕੇ ਜਾਣਾ? ਨਾ ਨਾ, ਮੁੰਡਾ ਨਹੀਂ ਮੈਂ ਦਿੰਦੀ ਆਪਣਾ। ਹਾਏ ਦੁਨੀਆ, ਮੇਰਾ ਮੁੰਡਾ ਖਾ, ਇਹ ਕੌਣ ਖਾ ਗਿਆ? ਕਿਹਦੇ ਨਾਲ ਸੀਗਾ ਇਹ? ਕਿਹਦੇ ਨਾਲ ਸੀ? ਕਿੱਥੇ ਡਿੱਗਾ ਲੱਭਿਆ ਤੁਹਾਨੂੰ ਮਰਿਆ? ਕਿੱਥੇ ਲੱਭਿਆ? ਕਿੱਥੇ ਡਿੱਗਾ?
ਦੱਸ ਤੇ ਰਹੇ ਵੀ ਗੇਟ ਤੇ ਮਾਂ ਉੱਪਰ ਗੋਲੀ ਲੱਗੀ, ਚੁੱਕ ਕੇ ਇੱਥੇ ਲਿਆਂਦਾ ਹੁੰਦਾ।
ਕਿੱਥੇ ਗੋਲੀ ਲੱਗੀ? ਕੱਲਾ ਪਿਆ ਸੀ?
ਇਹਦੀ ਕਾਰ ਵੀ ਉੱਥੇ ਲੱਗੀ, ਇਹਦੇ ਨਾਲ ਦੋ ਮੁੰਡਾ, ਇੱਕ ਮੁੰਡਾ ਸੀ ਜਿਹੜਾ ਉਹ ਵੀ ਆ ਜਾਂਦਾ।
ਹਾਂ।
ਉਹ ਤੁਸੀਂ ਉਹਨੂੰ ਜਾਣਦੇ ਜੀ?
ਕਿਹਨੂੰ?
ਇਹਦਾ ਨਾਮ ਵੀ ਪਤਾ?
ਕਿਹਦਾ?
ਆਹ ਇੱਕ ਮੁੰਡਾ ਸੀ ਇਹਦੇ ਨਾਲ, ਹਰਜੀਤ ਰਾਜਾ।
ਹਰਜੀਤ ਦਾ ਨਾਮ ਮੁੰਡੇ ਦਾ?
ਨਹੀਂ।
ਤੂੰ ਜਾਣਦਾ ਹੈ? ਤੇ ਆਹ ਤੁਸੀਂ ਮੈਨੂੰ ਲਾਈ ਜਾਂਦੇ, ਮੈਂ ਹੀ ਤੁਹਾਨੂੰ ਫੋਨ ਕੀਤਾ ਸੀ।
ਅੱਛਾ।
ਮੈਨੂੰ ਡੀਐਸਪੀ ਲਖਵਿੰਦਰ ਸਿੰਘ ਨੂੰ ਤੁਸੀਂ ਫੋਨ ਕੀਤਾ ਸੀ?
ਹਾਂਜੀ।
ਉਹਨਾਂ ਦਾ ਫੋਨ ਹੀ ਆਇਆ ਸੀ। ਉਹਨਾਂ ਕੋਲ ਤੁਹਾਡਾ ਨੰਬਰ ਲਿਆ, ਇਹ ਤੁਹਾਡੇ ਮੁੰਡੇ ਦੇ ਫੋਨ ਦਾ ਤੇ ਹੈਗਾ ਵਾ ਪੈਟਰਨ ਲੋਕ ਸਾਡੇ।
ਕੀ ਕਰਨਾ ਇਹਨੂੰ ਹੁਣ? ਨਹੀਂ, ਕੀ ਕਰਨਾ? ਕਿਹੜਾ ਮੁੱਕੂ ਮਾਰ ਕੌਣ ਗਿਆ ਮੇਰੇ ਮੁੰਡੇ ਨੂੰ?
ਭੈਣ ਤੇ ਸਾਡੀ ਮਦਦ ਨਹੀਂ, ਸਾਡੀ ਅਸੀਂ ਇਸੇ ਕੰਮ ਵਾਸਤੇ ਲੱਭਾਂਗੇ।
ਮੇਰੀ ਗੱਲ ਸੁਣੋ, ਅਸੀਂ ਲੱਭਾਂਗੇ ਜੀ, ਅਸੀਂ ਇਸੇ ਕਰਕੇ ਆ, ਠੀਕ ਹੈ? ਥੋੜਾ ਹੌਸਲਾ ਕਰੋ।
ਹਾਏ,
ਇੱਧਰ ਆਓ, ਇੱਕ ਮਿੰਟ, ਇੱਧਰ ਆਓ, ਇੱਧਰ ਆਓ।
ਤੇ ਇੱਕ ਮਿੰਟ,
ਪੁੱਤ ਮਰ ਗਿਆ ਮੇਰਾ ਐਡਾ ਜਵਾਨ। ਹਾਏ, ਮੇਰਾ ਇੰਨਾ ਸੋਹਣਾ ਮੁੰਡਾ। ਖੜ ਖੜ ਲੋਕੀ ਦੇਖਦੇ ਸੀ ਜਦੋਂ ਕੱਪੜੇ ਪਾ ਪਾ ਜਾਂਦਾ ਸੀ।
ਇੱਕ ਮਿੰਟ ਗੱਲ
ਹਾਏ ਹਾਏ, ਮੇਰੇ ਮੁੰਡੇ ਦੇ ਕੱਪੜੇ ਦੇਖੋ, ਘੜੀਆਂ ਦੇਖੋ, ਮੁੰਦੀਆਂ ਦੇਖੋ, ਆ ਕੇ ਦੇਖੋ ਘਰ, ਮੇਰੇ ਪੁੱਤ ਦੀਆਂ ਚੀਜ਼ਾਂ ਦੇਖੋ।
ਪਹਿਲਾਂ ਵੀ ਝਗੜਾ ਹੋਇਆ ਸੀ?
ਮੇਰੇ ਪੁੱਤ ਦੀਆਂ ਦੇਖੋ ਆ ਕੇ ਚੀਜ਼ਾਂ ਦੇਖੋ, ਆ ਕੇ ਦੇਖੋ ਮੇਰਾ ਚੰਦ ਪੁੱਤ। ਤੁਸੀਂ ਦੇਖੀਆਂ ਹੀ ਨਹੀਂ ਹੋਣੀਆਂ ਕਦੇ ਜਿਹੜੀਆਂ ਬੰਦ। ਹਾਏ।
ਨਹੀਂ ਮੈਡਮ, ਕਿੰਨੇ ਵਜੇ ਗਿਆ ਸੀ ਤੁਹਾਡਾ ਬੇਟਾ ਘਰ?
ਮੇਰਾ ਮੁੰਡਾ 6, 6:30, 6, 6:30 ਗਿਆ ਸੀ।
ਹਾਂਜੀ। ਤੇ ਹੋਇਆ ਕੀ ਬਾਅਦ ਵਿੱਚ, ਪਤਾ ਲੱਗਾ ਕੋਈ ਤੁਹਾਨੂੰ ਕੋਈ ਫੋਨ ਤੇ ਗੱਲਬਾਤ?
ਨਹੀਂ। ਉਸ ਤੋਂ ਬਾਅਦ ਕੋਈ ਗੁਆਂਢੀ ਆਇਆ,
ਹੂੰ
ਪਤਾ ਲੱਗ ਗਈਆਂ ਤੇ ਉਹਨੂੰ ਅਮਨਦੀਪ ਹਸਪਤਾਲ ਲੈ ਕੇ ਗਏ।
ਹੂੰ ਹੂੰ ਹਾਂਜੀ।
ਮੈਂ ਕਿਹਾ ਜਿਹੜੇ ਨੰਬਰ ਤੋਂ ਫੋਨ ਆਇਆ ਉਹ ਦੇ ਦਿਓ। ਫਿਰ ਮੈਂ ਆ ਗਈ।
ਅੱਛਾ ਜੀ।
ਬਸ।
ਤਾਂ ਫੋਨ ਤੇ ਕੋਈ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ?
ਇਹਨੂੰ 6 ਮਹੀਨੇ, ਇਹਨੂੰ ਨਵੰਬਰ ਚ ਇਹਨੂੰ ਪਹਿਲਾਂ ਵੀ ਚੁੱਕ ਕੇ ਲੈ ਗਏ ਸੀਗੇ।
ਹੂੰ। ਅੱਛਾ ਜੀ।
ਬਹੁਤ ਕੁੱਟਿਆ ਸੀ। ਉਹ ਵੀਡੀਓ ਫੋਟੋਆਂ ਮੇਰੇ ਕੋਲ ਪਈਆਂ।
ਹੂੰ।
ਕਹਿੰਦੇ ਸੀ 10 ਮਿੰਟ ਚ 3 ਲੱਖ ਰੁਪਇਆ ਦਿਓ। ਉਹਨਾਂ ਨੂੰ ਪਤਾ ਸੀ ਇਹਨਾਂ ਕੋਲ ਪੈਸੇ ਹੁੰਦੇ।
ਕੌਣ ਹੈਗੇ ਮੁੰਡੇ ਉਹ? ਉਹ ਕੌਣ ਸੀ ਮੁੰਡੇ?
ਉਹ ਕੋਈ ਰਾਮਬਾਗ ਦਾ ਲੋਗੀ।
ਅੱਛਾ ਜੀ, ਕੀ ਕਹਿੰਦਾ?
ਕਹਿੰਦਾ ਸੀਗਾ ਕਿ 3 ਲੱਖ ਰੁਪਇਆ ਦਿਓ। ਮੈਂ ਕਿਹਾ ਲੱਖ ਲੈ ਲਓ, ਸਵੇਰੇ ਲੈ ਲਿਓ, ਰਾਤ ਦੇ 3 ਵਜੇ ਆ।
ਹੂੰ ਹੂੰ।
ਕਹਿੰਦਾ ਫਿਰ ਮੁੰਡਾ ਵੀ ਸਵੇਰੇ ਲੈ ਲਿਓ।
ਅੱਛਾ ਜੀ।
ਫਿਰ ਮੈਂ 3 ਲੱਖ 6 ਗੱਡੀਆਂ 50-50 ਹਜ਼ਾਰ ਦੀਆਂ ਗਲੀ ਦੇ ਬਾਹਰ ਮੁੰਡੇ ਲੈਣ ਆਏ ਸੀਗੇ, ਦੇਤੀਆਂ।
ਹੂੰ।
ਮੈਂ ਮੇਰਾ ਮੁੰਡਾ ਭੇਜੋ ਜਲਦੀ। ਫਿਰ ਉਹਨਾਂ ਨੇ ਮੁੰਡਾ ਭੇਜਤਾ। ਫਿਰ ਮੈਂ ਰਿਪੋਰਟ ਕਰਾਈ। ਸਵੇਰੇ ਉਹਨੇ 1.5 ਲੱਖ ਰੁਪਇਆ ਮੋੜ ਦਿੱਤਾ, 1.5 ਲੱਖ ਮੋੜ ਦਿੱਤਾ। ਫਿਰ ਉਸ ਤੋਂ ਬਾਅਦ ਉਹਨੇ 20 ਤਰੀਕ ਨੂੰ ਸਾਨੂੰ ਥਾਣੇ 'ਚ 1.5 ਲੱਖ ਫੇਰ ਮੋੜ ਦਿੱਤਾ।
ਅੱਛਾ ਜੀ, ਤਾਂ ਤੂੰ ਕਿਹੜੇ ਥਾਣੇਦਾਰ ਸੀ ਉਦੋਂ ਜਿਨ੍ਹਾਂ ਨੂੰ ਤੁਸੀਂ ਸ਼ਿਕਾਇਤ ਦਿੱਤੀ ਉੱਥੇ ਜਾ ਕੇ?
ਇੱਕ ਅਮੋਲਕ ਸੀ ਮੁੰਸ਼ੀ ਮੁੰਡਾ, ਇੱਕ SHO ਸੀਗੇ, ਕੋਈ ਨਾਂ ਭੁੱਲ ਗਈ।
ਅੱਛਾ ਜੀ। ਹਾਂ।
ਕਿਹੜੇ ਥਾਣੇ ਦੇ ਸੀਗੇ ਜੀ?
ਡੀ ਡਿਵੀਜ਼ਨ ਦੇ।
ਅੱਛਾ ਜੀ।
ਉਹਨਾਂ ਨੇ ਦਵਾਤਾ ਸੀ 3 ਲੱਖ ਰੁਪਇਆ ਵਾਪਸ।
ਤਾਂ ਲੱਗਦਾ ਨਹੀਂ ਕਰੋ ਤੁਸੀਂ ਕਾਰਵਾਈ ਕਰਾਈ ਹੁੰਦੀ, ਅੱਜ ਇਹ ਸਮਾਂ ਨਾ ਆਉਂਦਾ?
ਪਰ ਇਸ ਸਮਾਂ ਐਡੀ ਛੇਤੀ ਕਿੱਦਾਂ ਆ ਗਿਆ?
ਨਹੀਂ, ਉਸ ਸਮੇਂ ਜਿਹੜੇ ਪੈਸੇ ਵਾਪਸ ਦਵਾਏ ਸੀ, ਪੁਲਿਸ ਨੇ ਕਿਹਾ ਸੀ ਅਸੀਂ ਵਾਪਸ ਦਵਾ ਦੇਣੇ ਆ?
ਹਾਂ, ਪੁਲਿਸ ਨੇ ਕਿਹਾ ਸੀ, ਕਹਿੰਦੇ ਪੈਸੇ ਦਵਾ ਦਿੰਨੇ।
ਕਿਡਨੈਪਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ?
ਮੈਂ ਕਿਹਾ ਸੀ ਨਹੀਂ।
ਤਾਂ ਤੁਹਾਡਾ ਬੇਟਾ ਪਹਿਲਾਂ ਕਿੱਥੋਂ ਕਿਡਨੈਪ ਕੀਤਾ ਗਿਆ ਸੀ ਜੀ ਉਹਨਾਂ ਦੇ ਵੱਲੋਂ?
ਕਟਰਾ ਕਰਮ ਸਿੰਘ ਤੋਂ।
ਅੱਛਾ ਜੀ।
ਭੈਣ ਜੀ, ਤੁਹਾਡਾ ਬੇਟਾ ਕਰਦਾ ਕੀ ਹੈ?
ਮੇਰਾ ਬੇਟਾ ਇਹ ਕਰਦਾ ਹੋਟਲ ਮੈਨੇਜਮੈਂਟ ਦਾ ਕੋਰਸ ਕਰਦਾ, ਸਾਡਾ ਕੱਪੜੇ ਦਾ ਸ਼ੋਰੂਮ ਆ।
ਅੱਛਾ ਜੀ।
ਕਿੱਥੇ?
ਹਾਂਜੀ ਸਰ।
ਦਰਬਾਰ ਸਾਹਿਬ ਤੇ।
ਅੱਛਾ ਜੀ।
ਤੇ ਅੱਜ ਕਿੱਥੇ ਗਿਆ ਸੀ ਇਹ?
ਅੱਜ ਅਸੀਂ 4 ਵਜੇ, ਅੱਜ ਦੀ ਡੇਟ 'ਚ ਮੇਰੇ ਕੋਲ ਡਾਕੂਮੈਂਟ ਪਏ ਆ, ਅਸੀਂ ਰਜਿਸਟਰੀ ਕਰਾ ਕੇ ਆਏ 4 ਵਜੇ ਕਚਹਿਰੀਓਂ।
ਕਿਹੜੀ ਜਗ੍ਹਾ ਲਿੱਤੀ ਹੈ ਜੀ?
ਗਾਰਡਨ ਇਨਕਲੇਵ।
ਅੱਛਾ ਜੀ।
ਸਾਨੂੰ
ਗੋਲਡਨ ਗੇਟ ਦੇ ਕੋਲ।
ਅੱਛਾ ਜੀ।
ਅੰਦਰ ਗਾਰਡਨ ਇਨਕਲੇਵ 'ਚ ਅੱਜ ਅਸੀਂ ਰਜਿਸਟਰੀ ਕਰਾਈ ਆ। 4 ਵਜੇ ਮੈਂ ਰਜਿਸਟਰੀ ਕਰਾ ਕੇ ਆਈ ਆ। ਇਹ ਕਹਿੰਦਾ ਪਕੌੜੇ ਬਣਾਓ ਪਾਲਕ ਦੇ, ਬਾਜ਼ਾਰੋਂ ਨਹੀਂ ਖਾਣਾ ਕੁਛ, ਘਰ ਚੀਜ਼ ਬਣਾਓ ਮਮਾ। ਮੈਂ ਪਾਲਕ ਦੇ ਪਕੌੜੇ ਬਣਾਏ, ਕੜੀ ਚੌਲ ਬਣਾਏ, ਖਾ ਕੇ ਕਹਿੰਦਾ ਚਾਹ ਬਣਾਓ।
ਅੱਛਾ ਜੀ।
ਮੈਂ ਕਿਹਾ ਚਾਹ ਕਿੱਦਾਂ ਬਣੀ? ਕਹਿੰਦਾ ਬਹੁਤ ਵਧੀਆ ਬਣੀ ਹੈ।
ਅੱਛਾ ਜੀ।
ਚੰਗਾ ਹੋਇਆ ਦੁੱਧ ਨਹੀਂ ਬਹੁਤਾ ਪਾਇਆ। ਚਾਹ ਪੀ ਕੇ ਇਹ ਚਲ ਗਿਆ। ਮੈਂ ਵਸੀਕੇ ਨੂੰ ਫੋਟੋਆਂ ਦੇਣ ਚਲ ਗਈ, tarn taran ਰੋਡ ਤੇ ਨਰਿੰਦਰ ਹੈਗਾ ਵਸੀਕਾ।
ਅੱਛਾ ਜੀ।
ਉਹਨੂੰ ਫੋਟੋਆਂ ਦੇਣ ਚਲ ਗਈ, 75,000 ਰੁਪਇਆ ਦੇਣਾ ਸੀ ਵਸੀਕੇ ਦੀ ਫੀਸ, ਉਹ ਦੇਣ ਚਲ ਗਈ। ਇਹ ਚਲ ਗਿਆ ਆਪਣਾ, ਮੈਂ ਆਪਣਾ ਚਲ ਗਈ ਕੰਮ।
ਅੱਛਾ ਜੀ।
ਮੈਂ ਆ ਕੇ ਘਰ ਬਹਿ ਗਈ ਫੋਨ ਚਲਾਉਣ। ਇਹ ਬਾਜ਼ਾਰ ਗਿਆ।
ਹਾਂਜੀ।
ਉਹ ਕੋਈ ਗੁਆਂਢੀ ਆਇਆ, ਕਹਿੰਦਾ ਤੁਹਾਡੇ ਮੁੰਡੇ ਦੇ ਸੱਟਾਂ ਲੱਗ ਗਈਆਂ ਤੇ ਉਹਨੂੰ ਤੁਹਾਡੇ ਮੁੰਡੇ ਅਮਨਦੀਪ ਹਸਪਤਾਲ ਲੈ ਕੇ ਗਏ, ਆਓ। ਤੇ ਮੈਂ ਕਿਹਾ ਮੈਨੂੰ ਫੋਨ ਨੰਬਰ ਦਿਓ ਕੋਈ। ਫਿਰ ਮੈਂ ਇਹਦੇ ਨੰਬਰ ਤੇ ਫੋਨ ਕੀਤਾ, ਉਹ ਸਰ ਨੇ, SHO sir ਨੇ ਚੁੱਕ ਲਿਆ।
ਮੈਡਮ, ਤੁਹਾਡੇ ਹਸਬੰਡ ਕੀ ਕਰਦੇ ਨੇ?
ਕੱਪੜੇ ਦਾ ਸ਼ੋਰੂਮ ਆ ਸਾਡਾ ਦਰਬਾਰ ਸਾਹਿਬ ਦੇ ਕੋਲ।
ਮੈਡਮ, ਤੁਹਾਨੂੰ ਕਿੰਨੇ
ਤੋਂ ਮੇਰੇ ਨਾਲ ਆ ਚਾਰ, ਤੁਸੀਂ CCTV ਕਢਾਓ। 4 ਵਜੇ ਅਸੀਂ ਰਜਿਸਟਰੀ ਕਰਾਈ, ਫਿਰ ਅਸੀਂ ਗਾਰਡਨ ਐਨਕਲੇਵ ਗਏ, ਆਪਣੀ ਜਗ੍ਹਾ ਦੀ ਮਿੰਤੀ ਕਰਾਈ, ਉੱਥੋਂ ਦੀ ਵੀ ਕਢਾਓ।
ਹੈਲੋ।
ਫਿਰ ਅਸੀਂ ਉੱਥੋਂ ਰਾਹ ਚੋਂ ਕੜੀ ਬਣਾਉਣੀ ਸੀ, ਦਹੀਂ ਲੈ ਕੇ ਰਾਹ ਚੋਂ ਮੋਨੀ ਵਾਲੇ ਚੌਂਕੋਂ ਕੋਈ ਬੰਦਾ ਮਿਲਿਆ, ਉਹਨੂੰ ਬਰਫੀ ਖਿਲਾਈ, ਵਧਾਈਆਂ ਦਿੱਤੀਆਂ, ਬਰਫੀ ਖਿਲਾਈ।
ਹਾਂਜੀ ਸਰ।
ਘਰ ਆਇਆ, ਕਹਿੰਦਾ ਮੰਮਾ ਪਾਲਕ ਬਚੀ ਪਈ ਆ। ਮੈਂ ਕਿਹਾ ਹਾਂ। ਕਹਿੰਦਾ ਪਕੌੜੇ, ਉਹ ਸਭ ਖਾ ਪੀ ਕੇ ਇਹ ਆਪਣਾ ਚੱਲ ਗਿਆ, ਮੈਂ ਆਪਣਾ ਚੱਲ ਗਈ। ਫਿਰ ਇਹਨੇ ਅੱਜ ਇਹ ਪਾਈ ਟੀ-ਸ਼ਰਟ।
ਮੈਡਮ, ਕਿਸੇ ਨਾਲ ਲੜਾਈ ਝਗੜਾ ਸੀਗਾ ਇਹਦਾ?
ਮੈਨੂੰ ਕੁਛ ਕੁਛ ਵੀ ਨਹੀਂ, ਅਸੀਂ ਕਦੀ ਲੜੇ ਹੀ ਨਹੀਂ ਕਿਸੇ ਨਾਲ ਵੀ।
ਜਦੋਂ ਮੈਮ ਮੇਰੀ ਕਿਡਨੈਪਿੰਗ ਹੋਈ ਸੀ, ਉਸ ਤੋਂ ਬਾਅਦ ਕੋਈ ਧਮਕੀ ਆਈ ਹੋਵੇ ਜਾਂ ਕੋਈ ਲੜਾਈ?
ਹਾਂ, ਉਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਨਾ ਇੱਕ ਫੋਨ ਆਇਆ ਵਾ, ਕਹਿੰਦਾ ਇੱਕ 20,000 ਰੁਪਇਆ ਦੇ ਦੇ ਮੈਨੂੰ ਤੇ ਆਪਾਂ ਕਿਤੇ ਨਿਕਲਣਾ, ਆਪਾਂ ਜ਼ਮਾਨਤ ਤੇ ਆਏ ਹੋਏ ਆ। ਉਹਨਾਂ ਨੂੰ ਪਤਾ ਸੀਗਾ ਕਿ ਲੋਗੀ ਨੂੰ ਅਸੀਂ 3 ਲੱਖ ਰੁਪਇਆ ਇਹਨੂੰ 15 ਮਿੰਟਾਂ 'ਚ ਕਰਾ ਦਿੱਤਾ ਸੀ ਅਰੇਂਜਮੈਂਟ। ਉਹ ਰਿਕਾਰਡਿੰਗ ਹੋਣੀ ਮੇਰੇ ਕੋਲ ਵੀ ਹੈਗੀ ਵੀ ਸਾਨੂੰ ਇੱਕ 20,000 ਰੁਪਇਆ ਦੇ ਦੇ, ਅਸੀਂ ਜ਼ਮਾਨਤ ਤੇ ਆਏ ਆ, ਅਸੀਂ ਨਿਕਲਣਾ ਕਿਤੇ। ਇਹ ਕਹਿੰਦਾ ਫਿਰ ਨਿਕਲਣਾ ਤਾਂ ਨਿਕਲੋ, ਮੇਰੇ ਕੋ ਕਿਉਂ ਮੰਗਦੇ ਪਏ? ਤੇ ਇਹ ਉਹ ਕਹਿੰਦੇ ਕਿ ਚੱਲ ਕੋਈ ਨਹੀਂ, ਤੈਨੂੰ ਦੇਖ ਲਵਾਂਗੇ। ਉਹ ਮੇਰੇ ਕੋਲ ਹੈਗੀ ਰਿਕਾਰਡਿੰਗ ਹੈਗੀ ਮੇਰੇ ਫੋਨ 'ਚ। ਕਹਿੰਦੇ ਤੂੰ ਕਹਿੰਦਾ ਘੰਟੇ ਦੇ ਵਿੱਚ ਵਿੱਚ ਆਹ ਵਾਲਾ QR ਆ, ਇਹਦੇ ਤੇ 20,000 ਰੁਪਇਆ ਪਾ ਦੇ। ਇਹ ਕਹਿੰਦਾ ਕਿ ਮੈਂ ਨਹੀਂ ਪਾ ਸਕਦਾ, ਤੇ ਇਹ ਕਹਿੰਦਾ ਇੱਕ ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੇ, ਮੇਰੇ ਕੋਲ ਰਿਕਾਰਡਿੰਗ ਹੈਗੀ।
ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੀ।
ਕੌਣ ਸੀ?
ਘੰਟੇ ਬਾਅਦ ਫੋਨ ਆਇਆ, ਮੈਂ ਦੱਸ ਉਹਦਾ ਨਾਮ ਉਹਦਾ ਨਾਮ
ਉਹ ਬੰਦੇ ਪਤਾ ਸੀ?
ਤੁਹਾਨੂੰ ਹੁਣ ਕਿਸੇ ਤੇ ਸ਼ੱਕ ਹੈਗਾ?
ਉਹ ਕਹਿੰਦਾ ਕਿ ਘੰਟੇ, ਫੇਰ ਕਹਿੰਦਾ ਘੰਟੇ ਤੱਕ। ਫੇਰ ਫੋਨ ਆਇਆ, ਕਹਿੰਦਾ ਨਹੀਂ ਪਾਏ, ਨਹੀਂ ਪਾਏ ਪੈਸੇ, ਕੋਈ ਨਹੀਂ, ਤੈਨੂੰ ਆਪੇ ਦੇਖ ਲਾ। ਇਹ ਮੇਰੇ ਕੋਲ ਰਿਕਾਰਡਿੰਗ ਪਈ।
ਤੁਹਾਨੂੰ ਕਿਸੇ ਤੇ ਸ਼ੱਕ ਹੈ?
ਤੁਸੀਂ ਹੁਣੇ ਕਹਿ ਰਹੇ ਹੋ ਕਿ ਨਾ ਮੈਨੂੰ ਫੋਨ ਆਇਆ।
ਉਹ 8-10 ਦਿਨ ਪਹਿਲਾਂ।
ਨਹੀਂ, ਹੁਣ ਤੁਸੀਂ ਕਹਿ ਰਹੇ ਨਾ ਮੈਨੂੰ ਫੋਨ ਆਇਆ ਅਮਨਦੀਪ ਹਸਪੀਟਲ ਵਾਲੀ ਸੱਟਾਂ ਲੱਗੀਆਂ।
ਉਹ SHO sir ਦਾ।
ਅੱਛਾ ਅੱਛਾ।
ਮੈਡਮ, ਤੁਹਾਨੂੰ ਕਿਸੇ ਤੇ ਹੁਣ ਸ਼ੱਕ ਹੈਗਾ?
ਮੈਨੂੰ ਨਹੀਂ ਪਤਾ ਕੁਛ ਵੀ। ਮੇਰਾ ਮੁੰਡਾ ਸਵੇਰ ਤੋਂ ਮੇਰੇ ਨਾਲ ਆ, ਤੁਸੀਂ ਦੇਖ ਸਕਦੇ ਸਾਰੀਆਂ ਸੀਸੀਟੀਵੀਆਂ। ਸਵੇਰ 6 ਵਜੇ ਗਿਆ, 6 ਹੈ।
ਫਿਰ ਕਿਹਦੇ ਵੱਲੋਂ ਗੋਲੀ ਮਾਰੀ ਗਈ ਫਿਰ ਗੋਲੀ ਕਿਹਦੇ ਵੱਲੋਂ ਮਾਰੀ ਗਈ ਹੈ?
ਮੈਨੂੰ ਪਤਾ ਹੀ ਨਹੀਂ।
ਕਹਿੰਦੇ ਕਿ ਗੱਡੀ ਤੇ ਪਿੱਛਾ ਕੀਤਾ ਜਾ ਰਿਹਾ ਸੀਗਾ ਇਹਦਾ ਹਕੀਮਾ ਗੇਟ ਥਾਣੇ ਤੱਕ।
ਬਿਲਕੁਲ ਥਾਣੇ ਦੇ ਬਿਲਕੁਲ ਬਾਹਰ ਮਾਰੀ ਗੋਲੀ।
ਉਹ ਫਿਰ ਪਿੱਛਾ ਕੀਤਾ।
ਗੱਡੀ ਆਪਣੀ ਹੈ ਜੀ?
ਹਾਂ।
ਕਿਹੜੀ ਗੱਡੀ ਹੈ ਜੀ?
ਗੱਡੀ ਹੋਂਡਾ ਦੀ ਆ ਕੋਈ।
ਦਿੱਲੀ ਨੰਬਰ?
ਅੱਛਾ ਜੀ।
ਗ੍ਰੇ ਰੰਗ ਦੀ, ਹਾਂ।
ਦਿੱਲੀ ਨੰਬਰ?
ਹਾਂ, ਮੇਰੇ ਨਾਮ ਤੇ ਆ। ਇੱਕ ਕਾਰ ਦਾ ਹੋਰ ਐਡਵਾਂਸ ਦਿੱਤਾ ਇਹਨੇ ਕਿਤੇ 20,000 ਦਾ, 10-12 ਲੱਖ ਰੁਪਇਆ ਕਿਤੇ ਇਹਨੇ ਲਾਇਆ ਦਾ ਵਿਆਜ ਦਾ। ਪਤਾ ਨਹੀਂ ਕੀ। ਉਹ ਨਹੀਂ ਚਾਹੀਦਾ, ਮੁੰਡਾ ਚਾਹੀਦਾ ਵਾ। ਉਹ ਨਹੀਂ ਲੈਣੇ ਪੈਸੇ, ਨਹੀਂ ਲੈਣੇ ਉਹ ਪੈਸੇ, ਨਹੀਂ ਲੈਣੇ, ਮੁੰਡਾ ਲੈਣਾ ਆ। ਉਹ ਪੁੱਛਣਾ ਵੀ ਨਹੀਂ ਇਹਨੂੰ ਦਿੱਤਾ ਮੈਨੂੰ। ਮੈਂ ਕਿੱਦਾਂ ਤੈਨੂੰ ਘਰ ਲੈ ਕੇ ਜਾਊਂਗੀ ਮੇਰੇ ਪੁੱਤ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਦੇ ਮਦਰ ਦੇ ਨਾਲ ਫਿਲਹਾਲ ਗੱਲਬਾਤ ਕੀਤੀ ਹੈ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਜਿਹੜਾ ਵਾ ਉਹਨਾਂ ਦੇ ਵੱਲੋਂ ਜਿਹੜਾ ਪਿਆਰ ਆਪਣੇ ਬੱਚੇ ਨੂੰ ਕੀਤਾ ਜਾਂਦਾ ਸੀ, ਜਿਸ ਨੂੰ ਲੈ ਕੇ ਤੁਸੀਂ ਵੇਖ ਸਕਦੇ ਹੋ ਕਿ ਅੱਜ ਉਹਦੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ। ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਜਿਹੜੀ ਪੁੱਛ ਉਸ ਦੀ ਤਸਵੀਰ ਸਾਂਝੀ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਗੱਡੀ ਦੇ ਵਿੱਚ ਨੌਜਵਾਨ ਜਿਹੜਾ ਸਵਾਰ ਸੀ। ਤਾਂ ਇਸ ਗੱਡੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਸ ਗੱਡੀ ਦੇ ਵਿੱਚ ਜਦੋਂ ਨੌਜਵਾਨ ਆ ਰਿਹਾ ਸੀ ਤਾਂ ਪਿੱਛੇ ਕੁਝ ਨੌਜਵਾਨਾਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ, ਤਾਂ ਥਾਣਾ ਗੇਟ ਹਕੀਮਾ ਬਾਹਰ ਜਿਹੜਾ ਉਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਇਸ ਨੌਜਵਾਨ ਜਿਹੜਾ ਵਾ ਉਹ ਇਸ ਗੱਡੀ ਦੇ ਵਿੱਚ ਆ ਰਿਹਾ ਸੀ, ਜਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਉਹ ਜਾਨ ਬਚਾਉਣ ਦੀ ਕੋਸ਼ਿਸ਼ ਕਰਨ ਦੇ ਲਈ ਥਾਣੇ ਦੇ ਅੰਦਰ ਵੜਦਾ ਹੈ, ਤਾਂ ਥਾਣੇ ਦੇ ਬਾਹਰ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਤੀਆਂ ਜਾਂਦੀਆਂ, ਜਿਸ ਕਾਰਨ ਗੋਲੀ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਥਾਣਾ ਹਕੀਮਾ ਦੇ SHO ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਬਾਕੀ ਟੀਮ ਆਉਂਦੀ ਆ, ਦੱਸਦੇ ਨੇ ਤੁਹਾਨੂੰ ਸਾਰਾ ਕੁਝ।
ਸੁਣਿਆ ਕਿ ਇਹਦੇ ਨਾਲ ਇੱਕ ਮੁੰਡਾ ਸੀ ਜਿਹੜਾ ਉਹਨੂੰ ਅਰੈਸਟ ਕੀਤਾ ਗਿਆ ਪੁਲਿਸ ਨੇ?
ਕੋਈ ਗੱਲ ਨਹੀਂ, ਜੋ ਵੈਰੀਫਾਈ ਕਰ ਰਹੇ ਆ, ਦੱਸਦੇ ਨੇ ਸਾਰਾ ਕੁਝ ਤੁਹਾਨੂੰ।
ਅਰੈਸਟ ਕੀਤਾ ਪੁਲਿਸ ਨੇ ਇੱਕ ਮੁੰਡੇ ਨੂੰ?
ਸਾਰਾ ਕੁਝ ਦੱਸਦੇ ਨੇ ਵੀਰ ਜੀ। ਇਸ ਤੋਂ ਬਾਅਦ ਮੈਨੂੰ ਇਹ ਅਜੇ ਪੁੱਛ ਕੇ ਸਾਰਾ ਕੁਝ ਦੱਸ ਦੇਣੇ ਤੁਹਾਨੂੰ।
ਉਹਨਾਂ ਨੂੰ ਅਸੀਂ ਰੋਟੀ ਤੇ ਲੈ ਕੇ ਜਾਣਾ ਕਾਰ ਚ।
ਸਰ, ਕੈਮਰੇ ਚੈੱਕ ਕੀਤੇ ਜਾਣਗੇ? ਥਾਣੇ ਦੇ ਬਾਹਰ ਬਹੁਤ ਸਾਰੇ ਕੈਮਰੇ ਲੱਗੇ ਹੋਏ ਨੇ।
ਹਾਂ, ਬਿਲਕੁਲ ਬਿਲਕੁਲ, ਟੀਮਾਂ ਲਾ ਦਿੱਤੀਆਂ ਗਈਆਂ ਜੀ, ਕੈਮਰੇ ਚੈੱਕ ਹੋ ਰਹੇ, ਵੱਖ-ਵੱਖ ਟੀਮਾਂ, ਹਰ ਐਂਗਲ ਤੋਂ ਵੇਖਿਆ ਜਾ ਰਿਹਾ।
ਤਾਂ ਪਤਾ ਲੱਗਾ ਦੂਜੀ ਗੱਡੀ ਦੇ ਵਿੱਚ ਕੌਣ, ਕਿਹੜੀ ਗੱਡੀ ਸੀ?
ਉਹ ਛੇਤੀ ਛੇਤੀ ਪਤਾ ਲੱਗ ਜੂ, ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।
ਪਹਿਲਾਂ ਵੀ ਥਾਣੇ ਦੇ ਬਾਹਰ ਇਸ ਤਰ੍ਹਾਂ ਗੋਲੀ ਚੱਲਣ ਦੀ ਘਟਨਾ ਸੀ, ਅੱਜ ਫੇਰ ਆਈ ਹੈ।
ਉਹ ਤੁਹਾਨੂੰ ਛੇਤੀ ਦੱਸ ਦਿੱਤਾ ਜਾਊਗਾ ਜੀ, ਕੋਈ ਗੱਲ ਨਹੀਂ, ਤੁਹਾਨੂੰ ਸਭ ਕੁਝ ਛੇਤੀ ਦੱਸ
ਲੱਗਦਾ ਪੁਲਿਸ ਦੀ ਲਾਪਰਵਾਹੀ ਹੈ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਕਮਿਸ਼ਨਰ ਸਾਹਿਬ ਦੇ ਵੱਲੋਂ ਕਿਹਾ ਗਿਆ ਇਲੈਕਸ਼ਨ ਨੂੰ ਲੈ ਕੇ ਸੀਆਰਪੀ ਤਾਂ ਹੋਰ ਵੀ ਜਿਹੜੀ ਫੋਰਸ ਲਾਈ ਗਈ
ਦਿੱਤਾ ਜਾਊਗਾ।
ਕੰਪਨੀਆਂ ਤੈਨਾਤ ਕੀਤੀਆਂ ਗਈਆਂ।
ਇੱਕ ਪਾਸੋਂ ਫਲੈਗ ਮਾਰਚ ਕੀਤੇ ਜਾ ਰਹੇ, ਦੂਸਰੇ ਪਾਸੋਂ ਪੁਲਿਸ ਸਟੇਸ਼ਨ ਹੀ ਸੁਰੱਖਿਅਤ ਨਹੀਂ।
ਹੈ, ਲੱਗਦਾ ਨਹੀਂ ਕਿ ਉਹਨਾਂ ਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਘਟਨਾ ਹੋਣੀ?
ਇਹਦੇ ਸੰਬੰਧੀ ਤੁਹਾਨੂੰ ਬਾਅਦ ਵਿੱਚ ਸਾਰਾ ਕੁਝ ਦੱਸ ਦਿੱਤਾ ਜਾਊਗਾ।
ਸਰ, ਇੱਕ ਪਾਸੇ ਫਲੈਗ ਮਾਰਚ ਹੋ ਰਿਹਾ, ਦੂਜੇ ਪਾਸੇ ਥਾਣੇ ਦੇ ਬਾਹਰ ਹੀ ਬੰਦੇ ਸੁਰੱਖਿਅਤ ਨਹੀਂ ਨੇ।
ਡਿਊਟੀ ਸਾਰੀਆਂ ਲੱਗੀਆਂ ਹੈਗੀਆਂ।
ਲੱਗਦਾ ਨਹੀਂ ਕਿ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ?
ਨਾਕੇ ਵੀ ਲੱਗੇ ਨੇ, ਕਈ ਨਾਕੇ ਨੇ ਇਲੈਕਸ਼ਨਾਂ ਕਰਕੇ ਵੱਡੀ ਗਿਣਤੀ ਵਿੱਚ ਫੋਰਸ ਤੈਨਾਤ ਆ।
ਮੇਰੇ ਕੋਲ ਰਿਕਾਰਡਿੰਗ ਹੈ, ਤੁਹਾਨੂੰ ਸੁਣਾਉਂਦਾ, ਵੀਡੀਓ ਵੀ ਦਿਖਾਣੀ ਸਾਰੀਆਂ ਜਿਹੜਾ ਲੋਗੀ ਨੇ ਕੁੱਟਿਆ ਮੇਰਾ ਮੁੰਡਾ।
ਤੁਹਾਨੂੰ ਦੱਸ ਦਿੰਦੇ ਆ, ਸਾਨੂੰ ਥੋੜੀ ਤਫਤੀਸ਼ ਕਰ ਲੈਣ ਦਿਓ ਸਾਰੇ ਤੱਥ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਥਾਣੇ ਦੇ ਬਾਹਰ?
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਇਹਦੇ ਇੱਕ ਗੋਲੀ ਲੱਗੀ ਆ ਸਾਨੂੰ।
ਥਾਣੇ ਦੇ ਬਾਹਰ ਕਿੰਨੀਆਂ ਚੱਲੀਆਂ ਉਦਾਂ?
ਇਹ ਜੋ ਇਹਦੇ ਲੱਗੀ ਆ, ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ, ਇੱਕ ਗੋਲੀ ਲੱਗੀ ਹੈ।
ਤੇ ਖੋਲ ਕਿੰਨੇ ਲੱਭੇ ਆ?
ਔਰ ਬਾਅਦ ਦੇ ਵਿੱਚ ਮੈਂ ਤੇ ਉਸੇ ਲਈ ਚੁੱਕ ਕੇ ਇਹਨੂੰ ਇੱਥੇ ਲਿਆ। ਬਾਕੀ ਜੋ ਵੀ ਤੱਥ ਸਾਹਮਣੇ ਤੁਹਾਨੂੰ ਦੱਸ ਦਿੰਦੇ ਆ।
ਤਾਂ ਬਿਲਕੁਲ ਅਸੀਂ ਉੱਥੋਂ ਪੁੱਛ, ਤੁਹਾਡੀ ਗੱਲ ਠੀਕ ਆ ਕਿ ਤੁਸੀਂ ਉਹਨੂੰ ਚੁੱਕ ਕੇ
ਸਰ, ਖੋਲ ਕਿੰਨੇ ਲੱਭੇ ਹੁਣ?
ਮੈਂ ਤੇ ਇੱਥੇ ਆਇਆ, ਮੈਂ ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ।
ਲਿਆਂਦਾ, ਪਰ
ਟੀਮਾਂ ਲੱਗੀਆਂ ਵੱਖ-ਵੱਖ, ਛੇਤੀ ਦੋਸ਼ੀ ਫੜ ਲਾਂਗੇ।
ਠੀਕ ਠੀਕ ਹੈ ਸਰ।
ਹਾਂਜੀ।
ਠੀਕ ਹੈ ਜੀ।
ਮੇਰੇ ਪੁੱਤ ਦੀ
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਗੱਲਬਾਤ ਕੀਤੀ ਹੈ, ਤਾਂ ਫਿਲਹਾਲ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਗੋਲੀ ਲੱਗਣ ਤੋਂ ਬਾਅਦ ਉਸ ਨੂੰ ਹਸਪੀਟਲ ਦੇ ਵਿੱਚ ਲੈ ਕੇ ਆਉਂਦੇ ਨੇ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਫਿਲਹਾਲ ਉਸ ਦੀ ਮਦਰ ਦੇ ਵੱਲੋਂ ਇੱਕ ਰਿਕਾਰਡਿੰਗ ਜਿਹੜੀ ਹੈ ਮੀਡੀਆ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਕੀ ਹੈ ਰਿਕਾਰਡਿੰਗ, ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ। ਤਾਂ ਕਿਹਦੀ ਰਿਕਾਰਡਿੰਗ ਹੈ ਜੀ ਤੁਹਾਡੇ ਕੋਲ?
ਥੋੜੇ ਦਿਨ ਪਹਿਲਾਂ ਫਰੋਤੀ ਲਈ ਆਈ।
ਅੱਛਾ ਜੀ। ਤਾਂ ਮੈਡਮ, ਤੁਸੀਂ ਲੱਗਦਾ ਨਹੀਂ ਕਿ amritsar ਦੇ ਪੁਲਿਸ ਕਮਿਸ਼ਨਰ ਦੇ ਨਾਲ ਤੁਹਾਨੂੰ ਮੁਲਾਕਾਤ ਕਰਨੀ ਚਾਹੀਦੀ ਇਸ ਮਾਮਲੇ ਵਿੱਚ? ਲਗਾਤਾਰ ਤੁਹਾਡੇ ਬੱਚੇ ਨੂੰ ਧਮਕੀਆਂ ਆ ਰਹੀਆਂ ਨੇ।
ਮੈਂ ਕਿਹਾ ਸੀ, ਮੈਂ ਕਿਹਾ ਸੀ ਪੇਸ਼ ਹੋ ਜਾਵਾਂ।
ਹਾਂ।
ਮੈਨੂੰ ਕਿਸੇ ਨੇ ਕਿਹਾ ਕਿ ਇੱਕ ਅੱਧੀ ਹੋਰ ਕਾਲ ਆ ਲਵੇ, ਫੇਰ ਦੇਖਾਂਗੇ।
ਅੱਛਾ ਜੀ।
ਮੈਂ ਕਿਹਾ ਸੀ, ਮੈਂ ਕਿਹਾ ਮੈਂ ਕਾਰਵਾਈ ਪਵਾਵਾਂ।
ਹੂੰ ਹੂੰ
ਆ ਮੇਰਾ ਮੁੰਡਾ ਕਹਿੰਦਾ, ਮੰਮੀ ਐਕਟਿਵਾ ਲੈ ਜਾਓ ਮੰਮੀ। ਐਕਟਿਵਾ ਆ ਜਾ
ਹੈਂ?
ਫੋਨ ਖਰਾਬ ਆ, WhatsApp ਤੇ ਹੈ।
ਹੁਣ ਇੱਕ ਮਿੰਟ ਇੱਧਰ ਛੱਡ।
ਆ ਤਿੰਨ ਰਿਕਾਰਡਿੰਗਾਂ ਸੁਣੋ।
ਪਿਤਾ ਦਾ ਨਾਮ ਕੀ ਜੀ?
ਵਿਪਨ।
ਆ ਵੇਖੋ ਜੀ।
ਵਿਪਨ ਕੁਮਾਰ।
ਵਿਪਨ ਕੁਮਾਰ।
ਠੀਕ ਹੈ।
ਮੈਂ ਅੱਜ
ਤਾਂ ਤੁਸੀਂ ਵੇਖ ਸਕਦੇ ਹੋ ਮੈਡਮ, ਇਹ ਕਿਹਨਾਂ ਦੇ ਵੱਲੋਂ ਫੋਨ ਕੀਤਾ ਗਿਆ?
ਲੋਗੀ ਦੀਆਂ ਵੀਡੀਓ ਵੀ ਦੇਖੋ।
ਅੱਛਾ ਜੀ।
ਇਹ
ਦੱਸ ਦਿਓ।
ਨਹੀਂ, ਫੋਨ ਤੇ ਫਰੋਤੀ ਕਿਹਦੇ ਵੱਲੋਂ ਮੰਗੀ ਗਈ ਆ?
ਹਾਂਜੀ ਹਾਂਜੀ ਸਰ।
ਲੋਗੀ ਵਾਲੀ
ਮੁੰਡਾ ਕੁੱਟਿਆ ਮੇਰਾ ਜਦੋਂ ਫੋਟੋਆਂ ਦਾਵਾਂ।
ਲੋਗੀ ਵਾਲੀ ਕੋਈ ਵੀਡੀਓ ਹੈਗੀ ਮੈਮ?
ਰਾਜਵੀਰ ਸੇਠੀ ਏਲੀਅਸ।
ਲੋਗੀ
ਹੈਲੋ।
ਹਾਂਜੀ।
Hello.
Son of Vipan Kumar.
Hello.
ਗਲੀ ਹੰਸਲੀ ਵਾਲੀ।
ਕਿੱਥੇ ਗਿਆ ਮੁੰਡਾ?
ਹਾਂਜੀ, ਪੇਟੀਆਂ ਵਾਲਾ ਬਾਜ਼ਾਰ, ਨੇੜੇ golden temple.
ਆ ਦੇਖੋ ਫੋਟੋ, ਆ ਲੋਗੀ ਨੇ ਮੇਰਾ ਮੁੰਡਾ ਕੁੱਟਿਆ, ਆਹ ਦੇਖੋ।
ਇੱਧਰ ਤਾਂ ਆਓ ਜੀ, ਇੱਧਰ ਵੀਡੀਓ ਦੇ ਵਿੱਚ ਵਿਖਾਓ ਜੀ।
ਇਹ ਦੇਖੋ, ਮੋਬਾਈਲ ਦੀ ਤਾਰ ਨਾਲ ਬੰਨ ਕੇ 3 ਲੱਖ ਰੁਪਈਆ ਘਰੋਂ ਮੰਗਾ।
ਹੂੰ
ਇੱਧਰ ਕਰੋ ਮੈਮ।
ਕੱਪੜੇ ਫਾੜ ਤੇ ਕਾਰ ਵੀ ਖੋਹ ਲਈ ਸੀ।
ਹੂੰ ਹੂੰ ਹੂੰ
ਕਹਿੰਦਾ ਮੰਮਾ ਕਾਰ 'ਚ 3 ਲੱਖ ਰੁਪਇਆ ਪਿਆ, 4.5 ਲੱਖ ਰੁਪਇਆ ਪਿਆ ਸੀ। ਮੈਂ ਬੋਲਿਆ ਨਹੀਂ, ਨਹੀਂ ਤਾਂ ਮੇਰੀ ਕਾਰ ਇਹਨਾਂ ਨੇ ਕਾਰ ਫਾੜ ਦੇਣੀ ਸੀ ਸਾਰੀ।
ਅੱਛਾ ਜੀ। ਇਹ ਕਿੰਨੇ ਮਹੀਨੇ ਪਹਿਲਾਂ ਕੁੱਟਿਆ ਗਿਆ ਸੀ?
ਇਹ ਨਵੰਬਰ 'ਚ ਮੋਬਾਈਲ ਦੀ ਤਾਰ ਬੰਨ ਬੰਨ ਕੇ ਕੁੱਟਿਆ, 3 ਲੱਖ ਦੇ ਕੇ ਛਡਾਇਆ ਸੀ।
ਅੱਛਾ ਜੀ।
ਹਾਂ, ਇਹ ਦੇਖੋ ਮੇਰੇ ਮੁੰਡੇ ਦੀ ਅੱਖਾਂ ਚੋਂ ਲਹੂ ਕੱਢਿਆ। ਫਿਰ ਮੈਂ ਲੈ ਕੇ ਪਰੇ ਹੋ ਗਈ। ਮੈਂ ਕਿਹਾ ਨਹੀਂ ਲੜਨਾ, ਨਹੀਂ ਲੜਨਾ, ਬੱਚਾ ਬਚਾਣਾ ਮੈਂ ਆਪਣਾ ਮੇਰਾ। ਹੋਏ ਮੈਂ ਕਿਹਦੀ ਸੁੱਖ ਮੰਗਣੀ, ਮੈਂ ਕੀ ਕਰਨਾ। ਦੇਖੋ ਤਾਰਾਂ ਬੰਨੀਆਂ ਮੇਰੇ ਮੁੰਡੇ ਦੇ ਮੋਬਾਈਲ ਦੀਆਂ। ਇਹ ਦੇਖੋ, ਇਹ ਦੇਖੋ ਮੇਰੇ ਮੁੰਡੇ ਦੇ ਤਾਰਾਂ ਬੰਨੀਆਂ ਮੋਬਾਈਲ ਦੀਆਂ। ਇਹ ਲੋਗੀ ਨੇ ਕੁੱਟਿਆ ਸੀ, 3 ਲੱਖ ਰੁਪਈਆ ਦੇ ਕੇ ਚੜੇ ਕਿਡਨੈਪ ਕੀਤਾ ਸੀ। ਇਹ ਦੇਖੋ, ਇਹ ਦੇਖੋ ਅੱਖਾਂ, ਇਹ ਠਹਿਰੋ, ਇਹ ਦੇਖੋ, ਇਹ ਦੇਖੋ ਕੱਪੜੇ ਫਾੜ ਕੇ ਬਿਠਾਇਆ ਸੀ ਮੇਰਾ ਮੁੰਡਾ। ਆ ਦੇਖੋ।
ਠੀਕ ਹੈ, ਤੁਸੀਂ
ਪਤਾ ਕੀ ਹੈ, ਲੇਟ ਹੋਣ ਦੀ ਤੁਹਾਨੂੰ ਪਤਾ ਹੀ
ਮੈਂ ਤਾਂ ਨਹੀਂ ਮੁੰਡਾ ਦੇਣਾ। ਨਾ ਨਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਪੂਰੀ ਜਾਣਕਾਰੀ ਸਾਂਝੀ ਕੀਤੀ, ਉਹਦੇ ਮਦਰ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਫੋਟੋਆਂ ਤਾਂ ਨਾਲ ਹੋਰ ਵੀ ਜਿਹੜੀਆਂ ਰਿਕਾਰਡਿੰਗਾਂ ਦੀ ਜਿਹੜੀ ਆ ਪੂਰੀ ਉਹ ਮੀਡੀਆ ਨੂੰ ਦਿਖਾਈ ਗਈ ਹੈ ਕਿ ਕਿਸ ਤਰ੍ਹਾਂ ਨੌਜਵਾਨ ਉਸਦੇ ਕੋਲੋਂ ਫਰੋਤੀਆਂ ਮੰਗਦੇ ਸੀ। ਤਾਂ ਜਦੋਂ ਉਸ ਦੀ ਮਦਰ ਦੇ ਵੱਲੋਂ ਫਰੋਤੀ ਦਿੱਤੀ ਜਾਂਦੀ ਹੈ ਤਾਂ ਉਸ ਦੀ ਮਦਰ ਦੇ ਵੱਲੋਂ ਕਿਹਾ ਜਾਂਦੀ ਹੈ ਤਾਂ ਪਹਿਲਾਂ ਪੁਲਿਸ ਦੇ ਵੱਲੋਂ ਕੰਪਲੇਨ ਨਹੀਂ ਲਿਖੀ ਜਾ ਰਹੀ ਸੀ, ਜੇਕਰ ਲਿਖੀ ਗਈ ਤਾਂ ਉਸ ਤੋਂ ਬਾਅਦ ਰਾਜੀਨਾਮਾ ਕਰਵਾ ਦਿੱਤਾ ਗਿਆ। ਤਾਂ ਹੁਣ ਅੱਜ ਉਹਨਾਂ ਹੀ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਜਿਹੜੀਆਂ ਗੋਲੀਆਂ ਮਾਰ ਕੇ ਉਸ ਨੌਜਵਾਨ ਦਾ ਕਤਲ ਕਰਕੇ ਨੌਜਵਾਨ ਫਰਾਰ ਹੋ ਚੁੱਕੇ ਨੇ, ਜਿਸ ਤੋਂ ਬਾਅਦ ਉਸ ਦੀ ਮਦਰ ਦੇ ਵੱਲੋਂ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਪੁਲਿਸ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.